ਸਾਰੇ ਜਿਹੜਾ ਮੈਨੂੰ ਬਾਡ ਮਿਲੇ ਜਾਨਤਰੀ ਜੀ ਮੇਰਾ ਨਾਮ ਵਿੰਗ ਕਮਾਂਡਰ ਅਮਨਦੀਪ ਸਿੰਘ ਦਿਹੋਤ ਹੈ ਤੇ ਮੈਂ ਰਾਜਪੂਰਾ ਸ਼ਹਿਰ ਤੋਂ ਬਿਲੋਂਗ ਕਰਦਾ ਮੈਂ ਪ੍ਰੈਜ਼ੀਡੈਂਟ ਵੱਲੋਂ ਵਾਇਉ ਸੇਨਾ ਮੈਡਲ ਗੈਲੈਂਟਰੀ ਅਵਾਰਡ ਮੈਨੂੰ ਕਨਫਰ ਕੀਤਾ ਗਿਆ ਉਹਨਾਂ ਨੇ ਕੱਲ ਇਹ ਅਨਾਉਂਸ ਹੋਇਆ ਹੈ ਇੰਡੀਪੈਂਡੈਂਸ 79th ਇੰਡੀਪੈਂਡੈਂਸ ਡੇ ਤੇ ਐਂਡ ਤੁਹਾਨੂੰ ਪਤਾ ਹੀ ਹੈ ਰੀਸੈਂਟਲੀ ਅਸੀਂ ਇੰਡੀਆ ਨੇ ਕਈ ਆਪਰੇਸ਼ਨਸ ਕੀਤੇ ਨੇ ਉਹਨਾਂ ਦੇ ਵਿੱਚ ਮੈਂ ਇੱਕ ਆਪਰੇਸ਼ਨ ਦਾ ਮੇਜਰ ਰੋਲ ਪਲੇ ਕੀਤਾ ਜਿਸ ਕਰਕੇ ਮੇਰੀ ਇਸ गैलेंट्री एक्ट ਨੂੰ ਪ੍ਰੈਜ਼ੀਡੈਂਟ ਨੇ ਸਨਮਾਨਿਤ ਕੀਤਾ ਐਂਡ ਆਮ ਗ੍ਰੇਟਫੁਲ ਕਿ ਅੱਜ ਮੈਮ ਇੱਥੇ ਆਏ ਨੇ ਮੈਨੂੰ ਇਸ ਵਾਸਤੇ ਮਿਲਣ ਲਈ ਥੈਂਕ ਯੂ ਫॉर ਸਪੇਅਰਿੰਗ ਯਰ ਟਾਈਮ ਮੈਮ ਐਂਡ ਮੈਂ ਤੁਹਾਡੇ ਸਾਰਿਆਂ ਦੇ ਰਾਹੀਂ ਸਿਰਫ ਯੂਥ ਨੂੰ ਇਹ ਕਹਿਣਾ ਚਾਹਾਂਗਾ ਵੀ ਅਸੀਂ ਆਪਣਾ ਮਨ ਕਿਸੇ ਚੀਜ਼ ਤੇ ਲਾਈਏ ਦੇਸ਼ ਦੇ ਵਾਸਤੇ ਅੱਛਾ ਕੰਮ ਕਰੀਏ ਆਪਣੇ ਮਾਪਿਆਂ ਦਾ ਨਾਮ ਰੌਸ਼ਨ ਕਰੀਏ ਤੇ ਆਪਣੇ ਇਲਾਕੇ ਦੇ ਵਿੱਚ ਜੋ ਹੈ ਅਛਾਈ ਤੇ ਅੱਛੀਆਂ ਚੀਜ਼ਾਂ ਨੂੰ ਬढ़ावा ਦਈਏ ਜੀ ਵੀ ਕੀ ਸਾਨੂੰ ਪਤਾ ਲੱਗੇ ਕਿ ਤੁਹਾਡੀ ਪੂਰੀ ਫੈਮਿਲੀ ਜਿਹੜੀ ਹੈ 에어ਫੋਰਸ ਸਾਡੀ ਤੁਹਾਡੀ ਬੈਕਗ੍ਰਾਉਂਡ ਉਸ ਬਾਰੇ ਥੋੜੀ ਜੀ ਗੱਲ ਦੱਸੋ ਵੀ ਫਾਦਰ ਸਾਹਿਬ ਤੇ ਤੁਸੀਂ ਜੀ ਮੈਂ ਗੈਸ ਦੇਸ਼ ਦੀ ਸੇਵਾ ਅੱਛੀ کہہ ਸਕਦੇ ਆ ਵੀ ਸਾਡੀ ਦੇਹੋਦ ਫੈਮਿਲੀ ਮੈਂ 4th ਜਨਰੇਸ਼ਨ ਉਸ ਦਾ ਹੈਗਾ ਮੇਰੇ ਪਰਦਾਦਾ ਜੀ ਜਿਹੜੇ ਸੀਗੇ ਗ੍ਰੇਡ ਗ੍ਰੈਂਡਫਾਦਰ ਜਥੇਦਾਰ ਫਕੀਰ ਸਿੰਘ ਜੀ ਹੀ ਵਾਸ ਫਰੀडम फाइਟਰ ਫਿਰ ਮੇਰੇ ਦਾਦਾ ਜੀ ਜਿਹੜੇ ਸੀਗੇ ਉਹ 에어ਫੋਰਸ ਦੇ ਵਿੱਚ ਹੀ ਮਾਸਟਰ ਵਾਰਡ ਆਫਸਰ ਰਿਟਾਇਰਡ ਸੀਗੇ ਮਾਸਟਰ ਅਡੌਲਫ ਸਰ ਮਹਿੰਦਰ ਸਿੰਘ ਦੇਹੋਤ ਫਿਰ ਮੇਰੇ ਫਾਦਰ ਗਰੁੱਪ ਕੈਪਟਨ ਕੇਜੀਐਸ ਦੇਹੋਤ ਅੱਜ ਵੀ ਰਿਟਾਇਰਡ ਹੈ ਫਾਈਟਰ ਪਾਇਲਟ ਸੀਗੇ ਹੁਣ ਵੀ ਇਹ ਸਿਵਲ ਦੇ ਵਿੱਚ ਫਲਾਈਂਗ ਕਰ ਰਹੇ ਨੇ ਤੇ ਹੁਣ ਏਰੀਆ ਦੇ ਵਿੱਚ ਸਕੂਲ ਵੀ ਚਲਾ ਰਹੇ ਨੇ ਸਬਸਟ੍ਰਿੰਗ ਪਬਲਿਕ ਸਕੂਲ ਬੱਚਿਆਂ ਦੇ ਅੱਛੀ ਐਜੂਕੇਸ਼ਨ ਪ੍ਰੋਵਾਈਡ ਕਰਨ ਲਈ ਤੇ ਉਹਨਾਂ ਨੂੰ ਅੱਗੇ ਦੇਸ਼ ਵਾਸਤੇ ਗਰੂਨ ਕਰਨ ਲਈ ਮੇਰੇ ਚਾਚਾ ਜੀ ਲੇਟ ਸਕਵਡ ਲੀਡਰ ਨਿਰਮਲਜੀਤ ਸਿੰਘ ਦੇਹੋਤ ਉਹ ਉਹਨਾਂ ਨੇ ਹੈਲੀਕਾਪਟਰ ਪਾਇਲਟ ਸੀ ਜਿਹੜੇ ਸੁਨਾਮੀ ਵਿੱਚ 2004 ਦੇ ਵਿੱਚ ਪੂਰੀ ਫੈਮਿਲੀ ਅਸੀਂ ਉਹਨਾਂ ਨੂੰ ਦੇਸ਼ ਦੇ ਨਾਮ ਸਮਰਪਿਤ ਹੋਏ ਨੇ ਉਹ ਤੇ ਚਾਚਾ ਚਾਚੀ ਤੇ ਉਹਨਾਂ ਦੇ ਦੋ ਬੱਚੇ 2004 ਵਿੱਚ ਐਂਡ ਉਸ ਤੋਂ ਬਾਅਦ ਮੈਂ ਅੱਗੇ Air Force ਆਇਆ ਹਾਂ ਮੈਂ Jaguar ਪਾਇਲਟ ਆਇਆਗਾ ਹਾਂ origianally ਤੇ ਉਸ ਤੋਂ ਬਾਅਦ ਮੈਂ ਕੁਝ ਸਪੈਸ਼ਲ ਸਿਸਟਮਸ ਦੇ ਉੱਤੇ ਕੁਆਲੀਫਾਈਡ ਹਾਂ ਜਿਨ੍ਹਾਂ ਦੀ ਅਸੀਂ ਇਸ ਰੀਸੈਂਟ ਐਕਟੀਵਿਟੀਜ਼ ਦੇ ਵਿੱਚ ਬਹੁਤ ਜ਼ਿਆਦਾ ਆਪਰੇਸ਼ਨਲ ਕੰਮ ਕਰਕੇ ਯੂਜ਼ੇਜ ਹੋਇਆ ਹੈ ਜਿਸ ਕਰਕੇ ਅੱਜ ਤੁਹਾਡੇ ਕਿਹੜੇ ਕਿਹੜੇ ਸੈਇਰ ਦੇ ਵੀ ਤੁਹਾਡੀ ਪੋਸਟਿੰਗ ਹੋਈ ਸੀ ਜੀ ਜੀ ਮੈਂ 2011 ਚ ਟ੍ਰੇਨਿੰਗ ਵਾਸਤੇ ਚਲਾ ਗਿਆ ਸੀ 1 ਜਨਵਰੀ 2011 ਚ ਡੇਢ ਸਾਲ ਦੀ ਟ੍ਰੇਨਿੰਗ ਤੋਂ ਬਾਅਦ ਮੈਂ ਜੂਨ 30th ਜੂਨ 2012 ਚ ਕਮਿਸ਼ਨ ਹੋਇਆ ਸੀਗਾ ਐਜ਼ ਫਲਾਈਂਗ ਆਫਸਰ ਉਸ ਤੋਂ ਬਾਅਦ ਮੈਂ 13 ਸਾਲ ਦੀ ਸਰਵਿਸ ਹੁਣ ਕੰਪਲੀਟ ਕਰ ਲਈ ਤੇ ਮੈਂ ਹੁਣ ਬਿੰਗ ਕਮਾਂਡਰ ਸਰ ਹੁਣ ਕਿਸ ਤਰ੍ਹਾਂ ਦਾ ਮਹਿਸੂਸ ਹੋ ਰਿਹਾ ਜੀ ਵੀ ਤੁਹਾਡੀ ਮਦਦ ਦੱਸ ਰਹੇਗੀ ਸਾਡੀ 4 ਪੀੜ੍ਹੀਆਂ ਜਿਹੜੀਆਂ ਹੈਗੀਆਂ ਇਸ ਲਾਈਨ ਦੇ ਵਿੱਚ ਤੇ ਅੱਜ ਸਾਨੂੰ ਬੜਾ ਮਾਣ ਮਹਿਸੂਸ ਹੋ ਰਿਹਾ ਕਿ ਸਾਨੂੰ ਪਾਰਸ ਸਰਕਾਰ ਵੱਲੋਂ ਗਰੈਂਟਰੀ ਵਾਰਡ ਦਿੱਤਾ ਜਾ ਰਿਹਾ ਕਿਸ ਤਰ੍ਹਾਂ ਦਾ ਤੁਹਾਨੂੰ ਲੱਗ ਰਿਹਾ ਕਿ ਤੁਸੀਂ ਗਰੈਂਟਰੀ ਵਾਰਡ ਲੈ ਕੇ ਆਏ ਹੋ ਜੀ ਇਹ ਬਹੁਤ ਜ਼ਿਆਦਾ ਪ੍ਰਾਊਡ ਵਾਲੀ ਫੀਲਿੰਗ ਹੈ ਇਸ ਤੋਂ ਤੱਕ ਕੋਈ ਸ਼ੱਕ ਨਹੀਂ ਹੈਗਾ ਦੇਸ਼ ਦੇ ਸਰਬੋਤਮ ਸਾਡੇ ਜਿਹੜੇ ਕਮਾਂਡਰ ਨੇ ਰਾਸ਼ਟਰਪਤੀ ਹੁੰਦੇ ਨੇ ਡਿਫੈਂਸ ਸਰਵਿਸਿਜ਼ ਦੇ ਜੇ ਉਹ ਤੁਹਾਡੀ ਕਿਸੇ ਐਕਟ ਨੂੰ ਰੈਕਗਨਾਈਜ਼ ਕਰਦੇ ਨੇ ਤੇ ਇਹ ਮੇਰੇ ਇੰਡੀਵਿਜੂਅਲੀ ਵਾਸਤੇ ਮੇਰੇ ਫੈਮਿਲੀ ਵਾਸਤੇ ਮੇਰੇ ਪੇਰੈਂਟਸ ਆਮ ਸ਼ੋਰ ਬਹੁਤ ਪ੍ਰਾਊਡ ਹੋਏ ਆ ਇਸ ਤੋਂ ਤੇ ਮੈਂ ਇੰਡੀਵਿਜੂਅਲੀ ਇਹ ਹੀ ਕਹਿ ਸਕਦਾ ਕਿ ਮੈਂ ਬਹੁਤ ਵੱਡੀ ਇੱਕ ਮੇਰੀ ਲਾਈਫ ਦੀ ਅਚੀਵਮੈਂਟ ਹੈ ਇਹ ਮੈਂ ਚਾਹਾਂਗਾ ਕਿ ਮੈਂ ਇਸ ਨੂੰ ਅੱਗੇ ਹੀ ਕੰਟੀਨਿਊ ਕਰਦਾ ਰਹਾ ਹਾਂ ਹੋਰ ਜੋ ਵੀ ਮੈਂ ਆਪਣੇ ਵੱਲੋਂ ਸੋਸਾਇਟੀਲੀ ਆਪਣੇ ਇਸ ਏਰੀਆ ਲਈ ਆਪਣੀ ਸਟੇਟ ਲਈ ਤੇ ਸਭ ਤੋਂ ਉੱਪਰ ਆਪਣੇ ਦੇਸ਼ ਲਈ ਜੋ ਵੀ ਮੈਂ ਇਸ ਤੋਂ ਅੱਗੇ ਹੋਰ ਕਰ ਪਾਵਾਂਗਾ ਇਹ ਮੈਨੂੰ ਹੋਰ ਜ਼ਿਆਦਾ ਮੋਟੀਵੇਟ ਕਰਦਾ ਹੈ ਵੀ ਜਿੱਥੇ ਮੈਂ 5-6 ਦਿਨ ਬਿਨਾਂ ਸੁੱਤੇ ਕੁਝ ਮਿਸ਼ਨ ਕੀਤੇ ਨੇ ਮੈਨੂੰ ਉੱਪਰ ਵਾਲਾ ਇੰਨੀ ਤਾਕਤ ਦਵੇ ਵੀ ਮੈਂ ਇਸ ਚੀਜ਼ ਨੂੰ ਹੋਰ 4-5 guna ਅੱਗੇ ਬਧਾ ਤੁਸੀਂ ਜਿਹੜਾ ਗੈਲੈਂਟਰੀ ਪਾਰਟ ਮਿਲਿਆ ਤੁਸੀਂ ਇਹਦਾ ਸਿਹੜਾ ਕਿਨੂੰ ਬਣਨਾ ਚਾਹ ਰਹੇ ਹੋ ਤੁਸੀਂ ਕੀ ਚਾਹੁੰਦੇ ਕਿ ਕਿਹਦੇ ਅਸ਼ੀਰਵਾਦਾਂ ਤੋਂ ਮਿਲਿਆ ਜੀ ਇਹ ਤਾਂ ਬਹੁਤ ਹੀ ਆਸਾਨ ਸਵਾਲ ਹੈ ਇਹਦਾ ਸੋ ਸਿੰਪਲ ਜਵਾਬ ਹੈ ਵੀ ਮੇਰੇ ਪੇਰੈਂਟਸ ਜਿਨ੍ਹਾਂ ਨੇ ਮੈਨੂੰ ਐਸੀ ਅੱਛੀ ਅਪਗ੍ਰੇਡ ਅਬਰਿੰਗ ਦਿੱਤੀ ਜੋ ਮੈਂ ਇੰਨਾ ਲਾਇਕ ਹੋ ਸਕਿਆ ਜਦੋਂ ਜ਼ਰੂਰਤ ਸੀਗੀ ਉਹਨਾਂ ਨੇ ਮੈਨੂੰ ਉਹ ਬਿਲੀਫ ਸਿਸਟਮ ਮੇਰੇ ਅੰਦਰ ਤਿਆਰ ਕੀਤੇ ਐਜ਼ ਅ ਚਾਈਲਡ ਤੇ ਮੇਰੀ ਅੱਗੇ ਜਿਹੜੀ ਮੇਰੀ ਕਹ ਲੋ ਮੇਰਾ ਪਰਵਰਿਸ਼ ਜੋ ਹੋਈ ਹੈ ਉਹ ਸਾਰੇ ਦਾ ਸਾਰਾ ਸ਼ਰੇ ਇਹਨਾਂ ਨੂੰ ਹੀ ਜਾਂਦਾ ਹੈ ਜੋ ਮੈਂ ਮੁਸੀਬਤ ਦੇ ਵੇਲੇ ਪਿੱਛੇ ਨਹੀਂ ਹਾਂ ਸਕੂਲਿੰਗ ਕਿੱਥੋਂ ਸੀ ਤੁਸੀਂ ਕਿੱਥੋਂ ਸਭ ਤੋਂ ਪਹਿਲਾਂ ਪੜ੍ਹਨਾ ਸ਼ੁਰੂ ਕੀਤਾ ਇੱਥੇ ਜੀ ਮੈਂ ਬਹੁਤ ਸਾਰੇ ਡਿਫਰੈਂਟ ਸਕੂਲਸ ਚ ਸਟੱਡੀ ਕੀਤੀ ਹੈ ਕਿਉਂਕਿ ਮੇਰੇ ਫਾਦਰ ਵੀ 에어ਫੋਰਸ ਰਹੇ ਨੇ ਮੈਜੋਰਿਟੀ ਮੈਂ ਕੇਂਦਰੀ ਵਿਦਿਆਲਿਆਸ ਵਿੱਚ ਪੜ੍ਹਿਆ 11th 12th ਸਟੈਂਡਰਡ ਜਿਹੜੀ ਹੈ ਮੇਰੀ ਮੈਂ ਪਟਿਆਲਾ ਦੇ ਵਿੱਚੋਂ ਆਪਣੀ ਖਤਮ ਕੀਤੀ ਹੈ ਸਕਾਲਰ ਫੀਲਡਸ ਪਬਲਿਕ ਸਕੂਲ ਐਂਡ ਓਵਰ ਆਲ ਆਈ ਹੈਵ ਸਟੱਡੀਡ ਇਨ 10 ਡਿਫਰੈਂਟ ਸਕੂਲਸ ਸੋ ਕਾਫੀ ਸਾਰੇ ਸਕੂਲਸ ਨਾਲ ਮੇਰਾ ਸਰ ਲੋਕਾਂ ਨੂੰ ਮੈਸੇਜ ਦੇਣਾ ਚਾਹੂੰਗੇ ਜਦ ਬਲੈਕ ਆਊਟ ਹੋਇਆ ਸੀ ਸਾਡਾ ਪੁਲਿਸ ਪ੍ਰਸ਼ਾਸਨ ਵੀ ਲੋਕਾਂ 'ਚ ਇਹ ਮੰਨਤਾ ਕਰ ਰਹੇ ਸੀ ਕਿ ਕਿ ਦੁਕਾਨਾਂ ਬੰਦ ਕਰ ਦਿਓ ਲੈਟਾ ਬੰਦ ਕਰ ਦਿਓ ਪਰ ਲੋਕੀ ਇਹਨੂੰ ਮਜ਼ਾਕ ਸਮਝਦੇ ਸੀ ਉਹਨਾਂ ਨੂੰ ਕੀ ਮੈਸੇਜ ਜਿਹਾ ਜੀ ਇਸ ਦੇ ਵਿੱਚ ਬਹੁਤ ਇੰਪੋਰਟੈਂਟ ਚੀਜ਼ ਇਹ ਹੈ ਲੋਕਾਂ ਨੂੰ ਸਮਝਣ ਵਾਸਤੇ ਕਿ ਆਪਰੇਸ਼ਨਸ ਹਜੇ ਵੀ ਸੀਜ਼ ਹੋਏ ਨੇ ਇਹ ਫਿਰ ਕਦੇ ਵੀ ਸਟਾਰਟ ਹੋ ਸਕਦੇ ਨੇ ਇਹ ਸਾਰਿਆਂ ਨੂੰ ਪਤਾ ਹੈ ਕਿਉਂਕਿ ਸਿਚੁਏਸ਼ਨ ਐਸੀ ਹੈ ਗਲੋਬਲੀ ਤੁਹਾਨੂੰ ਵੀ ਪਤਾ ਹੈ ਕਈ ਕੰਟਰੀਜ਼ ਦੇ ਆਪਸ 'ਚ ਪ੍ਰੋਬਲਮਸ ਚੱਲ ਰਹੀਆਂ ਨੇ ਅਸੀਂ ਵੀ ਉਸੇ ਸਟੈਂਸ ਤੇ ਆ ਲੋਕਾਂ ਨੂੰ ਇਸ ਦੇ ਵਿੱਚ ਬਹੁਤ ਜ਼ਿਆਦਾ ਸਮਝਦਾਰੀ ਨਾਲ ਕੰਮ ਲੈਣਾ ਚਾਹੀਦਾ ਜਦੋਂ ਐਡਮਿਨਿਸਟ੍ਰੇਸ਼ਨ ਉਹਨਾਂ ਨੂੰ ਕੋਈ ਇਨਸਟਰਕਸ਼ਨਸ ਪਾਸ ਕਰਦੀ ਹੈ ਕੋਈ ਡਮੀ ਮੌਕ ਡ੍ਰਿਲਸ ਦੀ ਪ੍ਰੈਕਟਿਸ ਕੀਤੀ ਜਾਂਦੀ ਹੈ ਲੋਕਾਂ ਨੂੰ ਇਹਦੇ ਵਿੱਚ ਬਿਨਾਂ ਕਿਸੇ ਡਾਊਟ ਦੇ ਫੁੱਲ ਸਪੋਰਟ ਦੇਣੀ ਚਾਹੀਦੀ ਹੈ ਕਿਉਂਕਿ ਲੋਕਾਂ ਵਾਸਤੇ ਹੀ ਇਹ ਚੀਜ਼ ਕੀਤੀ ਜਾ ਰਹੀ ਹੈ ਤੇ ਜਦੋਂ ਲੋਕ ਹੀ ਐਡਮਿਨਿਸਟ੍ਰੇਸ਼ਨ ਦਾ ਸਪੋਰਟ ਨਹੀਂ ਕਰਨਗੇ ਤੇ ਉਹਨਾਂ ਦਾ ਹੀ ਨੁਕਸਾਨ ਇਸ ਚੀਜ਼ ਤੋਂ ਹੋ ਸਕਦਾ ਹੈ ਜੇ ਉਹਨੂੰ ਨਾ ਫਾਲੋ ਕਰੇ ਸਰ ਯੰਗ ਕੁਮਾਰ ਇਜ਼ ਐਕਟੀਵਿਟੀ ਅਚੀਵਮੈਂਟ ਤੇ ਯੰਗਸਟਰ ਨੂੰ ਕੀ ਸੰਦੇਸ਼ ਜਿਹੜਾ ਕਿ ਆਲਰੇਡੀ ਨਸ਼ੇ ਵਾਲੀਆਂ ਹੋਰ ਦੂਸਰੇ ਪਾਸੇ ਕੋ ਰਹੇ ਜੀ ਸਹੀ ਤੇ ਗਲਤ ਹਰ ਇਨਸਾਨ ਨੂੰ ਉਹਦੀ ਪਰਖ ਹੁੰਦੀ ਹੈ ਸਾਰੇ ਇਨਸਾਨਾਂ ਦੀ ਇੱਕ ਬੇਸਿਕ ਸੋਚ ਸਹੀ ਤੇ ਗਲਤ ਦੇ ਵਿੱਚ ਡਿਫਰੈਂਸ਼ੀਏਟ ਕਰਨ ਦੀ ਉਹਨੂੰ ਇਹ ਕਾਬਲੀਅਤ ਦਿੰਦੀ ਹੈ ਜਦੋਂ ਅਸੀਂ ਯੂਥ ਵੱਲ ਦੇਖਦੇ ਹਾਂ ਯੂਥ ਜਿਹੜਾ ਕੋਈ ਸਹੀ ਤੇ ਗਲਤ ਦੇ ਵਿੱਚ ਡਿਫਰੈਂਸ਼ੀਏਟ ਨਹੀਂ ਕਰ ਪਾ ਰਿਹਾ ਦੂਸਰੇ ਯੰਗਸਟਰਸ ਜਿਹੜੇ ਵੀ ਦੂਸਰੇ ਉਹਦੇ ਸਾਥੀ ਗਣ ਨੇ ਉਹਨਾਂ ਨੂੰ ਚਾਹੀਦਾ ਉਸ ਨੂੰ ਇਸ ਵਾਸਤੇ ਸਹੀ ਗਾਈਡ ਕਰਨ ਜੇ ਕੋਈ ਨਸ਼ੇ ਵਿੱਚ ਪਿਆ ਹੋਇਆ ਹੈ ਉਹਦੀ ਦੋਸਤਾਂ ਦੀ ਉਹਦੇ ਨਾਲ ਦੇ ਪੀਅਰ ਗਰੁੱਪ ਅਸੀਂ ਜਿਹਨੂੰ ਕਹਿੰਦੇ ਆ ਉਹਨਾਂ ਦੀ ਰਿਸਪੋਨਸੀਬਿਲਟੀ ਹੈ ਉਹਨੂੰ ਭਟਕੇ ਹੋਏ ਰਾਹ ਤੋਂ ਵਾਪਸ ਲੈ ਕੇ ਆਉਂਦੀ ਤੇ ਇਹਦੇ ਵਿੱਚ ਦੋਸਤਾਂ ਦੀ ਫੈਮਲੀਜ਼ ਦੀ ਤੇ ਜਿਹੜਾ ਵੀ ਤੁਹਾਡਾ ক্লোਜ਼ ਸਰਕਲ ਹੈ ਉਹਦੀ ਬਹੁਤ ਜ਼ਰੂਰਤ ਹੈ ਅ ਠੀਕ ਹੈ ਸਰ ਇਹ ਛੋਟਾ ਅਲਾਸਿਕਸ਼ਨ ਜੀ ਜਦੋਂ ਇਹ ਚਾਰ ਦਿਨ ਲੜਾਈ ਲੱਗੀ ਹੈ ਜੀ ਉਹਨਾਂ ਦਿਨਾਂ 'ਚ ਕਿਸ ਤਰ੍ਹਾਂ ਦਾ ਲੱਗ ਰਿਹਾ ਸੀਗਾ ਜੀ ਜੀ ਇਹ ਇਹ ਮੌਕਾ ਤਾਂ ਫਿਰ ਅੱਗੇ ਵੀ ਕਦੇ ਵੀ ਆ ਸਕਦਾ ਹੈ ਤੁਹਾਨੂੰ ਪਤਾ ਹੈ ਇਸ ਤੋਂ ਅਸੀਂ ਕਦੇ ਪਿੱਛੇ ਨਹੀਂ ਹਟੇ ਤੇ ਅੱਗੇ ਵੀ ਐਵੇਂ ਹੀ ਕੰਮ ਕਰਦੇ ਰਹੇ ਪਹਿਲਾਂ ਤਾਂ ਮੈਂ ਤੁਹਾਨੂੰ ਦੱਸ ਰ ਅ ਮਤਨ ਬਤਨ ਕਰਨਾ ਚਾਹਨਾ ਨਹੀਂ ਨੰਦ ਕਿ ਆਪ ਤੁਸੀਂ ਟਾਈਮ ਟੈਬ ਕੇ ਸੈਟ ਕਰਾਇਆ ਇਸ ਮੇਰੇ ਵੱਸੇ ਤਾਂ ਬਹੁਤ ਮਾਣ ਦੀ ਗੱਲ ਹੈ ਕਿ ਜਿਹੜੀ Air Force ਦੇ ਵਿੱਚ ਜਿਹੜੇ ਪਿਤਾ ਜੀ 26 ਸਾਲ ਉਹਨਾਂ ਨੇ ਸਰਵਿਸ ਕੀਤੀ 26 ਸਾਲ ਦੇ ਕਰੀ ਬੈ ਸਰਵਿਸ ਕੀਤੀ ਮੇਰੇ ਜਾਣ ਤੋਂ ਉਪਰੰਤ ਮੇਰਾ ਬੇਟਾ ਤੇ ਅੱਜ ਮੈਨੂੰ ਲੱਗ ਰਿਹਾ ਕਿ ਜੋ ਚੀਜ਼ ਅਸੀਂ ਨਹੀਂ ਅਚੀਵ ਕਰ ਸਕੇ ਸਾਡੇ ਵਿਹਾਫ ਤੇ ਮੇਰੇ ਬੇਟੇ ਨੇ ਅਚੀਵ ਕੀਤਾ ਐਂਡ ਆਮ ਪ੍ਰਾਊਡ ਆਫ ਮਾਈ ਸਨ ਐਂਡ ਆਮ ਪ੍ਰਾਊਡ ਆਫ ਦ ਹੋਲ ਕਮਿਊਨਿਟੀ ਆਫ ਪੰਜਾਬ ਇੱਕ ਜਗ੍ਹਾ ਜਜ਼ਬਾ ਹੈ ਜੀ ਸਾਡੇ ਵਿੱਚ ਪੰਜਾਬੀਆਂ ਦੇ ਵਿੱਚ ਲੜਾਈ ਲੱਗਦੀ ਹੈ ਸਾਡਾ ਫੋਨ ਖੋਲਣ ਲੱਗ ਜਾਂਦੇ ਵੀ ਸਾਨੂੰ ਮੌਕਾ ਮਿਲੇ ਬਟ ਕਿਸੇ ਨੂੰ ਵੀ ਮੌਕਾ ਮਿਲਦਾ ਮਾਈ ਸਨ ਹੈਜ਼ ਬੀਨ ਵੈਰੀ ਲੱਕੀ ਐਂਡ ਆਮ ਵੈਰੀ ਪ੍ਰਾਊਡ ਆਫ ਹਿਮ ਹੀ ਹੈਜ਼ ਡਨ ਅ ਗ੍ਰੇਟ ਜੌਬ ਫॉर ਦ ਕੰਟਰੀ ਐਂਡ ਨਾਟ ਫॉर ਦ ਕੰਟਰੀ ਫॉर ਦ ਹੋਲ ਕਮਿਊਨਿਟੀ ਐਸ ਸੱਚ ਸਰ ਜਦੋਂ ਛੋਟੇ ਸੀਗੇ ਜਦ ਇਹਨਾਂ ਦਾ ਕਿਸ ਤਰ੍ਹਾਂ ਦਾ ਬੇਵ ਸੀਗਾ ਤੁਹਾਨੂੰ ਦੇਖ ਕੇ ਮਤਲਬ ਇਸ ਲਾਈਨ ਦੇ ਵਿੱਚ ਕਿਸ ਤਰ੍ਹਾਂ ਦੀ ਬਹੁਤ ਵਧੀਆ ਗੱਲ ਹੈ ਜੀ ਇਹ ਛੋਟੇ ਹੁੰਦੇ ਤੋਂ ਹੀ ਜਹਾਜ਼ਾਂ ਨਾਲ ਹੀ ਖੇਡਦੇ ਸੀ ਐਂਡ ਸੱਚੀ ਐਕਚੁਅਲੀ ਨਰਦਲੋੜ ਦਾ ਜਜ਼ਬਾ ਉਸ ਤੋਂ ਹੀ ਸੀਗਾ ਛੋੜੇ ਜਿਹੇ ਬੱਚੇ ਬਿਲਕੁਲ ਛੋਟੇ ਹੁੰਦੇ ਤੋਂ ਹੀ ਜਹਾਜ਼ ਦੇ ਉੱਤੇ ਬੈਠ ਜਾਣਾ ਇਹਨੇ ਕੋਈ ਸੀ ਜੀ ਐਂਡ ਹੀ ਇਜ਼ ਅ ਵੈਰੀ ਗੁੱਡ ਸਿੰਗਰ ਇਹ ਤਾਂ ਵੈਰੀ ਵਾਈਪ ਦਾ ਇੱਕ ਤਮੰਨਾ ਹੈ ਕਿ ਫਾਈਟਰ ਪਾਇਲਟ ਸਿੰਗਰ ਕਰਕੇ ਇੱਕ ਐਲਬਮ ਕੱਢਣੀ ਹੈ ਸੀ ਤੇ ਹੀ ਹੀਜ਼ ਗਾਟ ਅ ਵੈਰੀ ਗੁੱਡ ਵੌਇਸ ਆਲਸੋ ਬਚਪਨ ਤੋਂ ਹੀ ਸੀਗਾ ਫੋਰਸ ਜੁਆਇਨ ਕਰਨਾ ਮੇਰੇ ਜੁੱਤੇ ਪਾਲਣੇ ਨੇ ਨੇ ਪਾਗੇ ਪਾਗੇ ਸੈਂਟਰ ਰੱਖ ਲੈਣੀ ਸਾਡੇ ਕੋਲ ਜੀ ਵੀ ਪਈਆਂ ਹੋਣਗੀਆਂ ਇਹਦੀ ਫੋਟੋ ਸ਼ੌਕ ਸੀ ਜਿੱਦਾਂ ਤੁਸੀਂ ਕੋਈ ਦੱਸਿਆ ਕਿ ਤੁਸੀਂ ਇਹਨੂੰ ਇਹਨਾਂ ਨੂੰ ਨਾਲ ਲੈ ਕੇ ਜਾਂਦੇ ਸੀਗੇ ਤੇ ਫਾਈਟਰ ਪਲੇਨ ਦੇ ਵਿੱਚ ਵੀ ਇਹਨਾਂ ਨੇ ਇਹ ਕਹਿੰਦੇ ਸਾਰਾ ਕੁਝ ਮੈਂ ਪਹਿਲਾਂ ਹੀ ਸਿੱਖਿਆ ਸੀਗਾ ਫਾਈਟਰ ਤਾਂ ਨਹੀਂ ਜੀ ਮੈਂ ਨਾ ਐਨਸੀਸੀ ਪਟਿਆਲਾ ਦਾ ਵੀ ਮੈਂ ਕਮਾਂਡਿੰਗ ਅਫਸਰ ਸੀਗਾ ਤੇ ਉਹਦੇ ਵਿੱਚ ਬੱਚਿਆਂ ਨੂੰ ਮੋਟੀਵੇਸ਼ਨ ਵਾਸਤੇ 에ਅਰ ਐਕਸਪੀਰੀਅੰਸ ਵਾਸਤੇ ਕਾਲਜ ਦੇ ਬੱਚਿਆਂ ਨੂੰ ਹੀ ਵਾਸ ਆਲਸੋ ਐਨਸੀਸੀ ਤੇ ਮੈਂ ਜਹਾਜ਼ ਨੂੰ ਕਿਉਂਕਿ ਮੈਂ ਮਿਕ ਕੰਟੀਨੈਂਟ ਦਾ ਪਾਇਲਟ ਰਹਿ ਚੁੱਕਾ ਹਾਂ ਤੂੰ ਮਾਈਕਰੋ ਲਾਈਟ ਨੂੰ ਮੈਂ ਐਡਾ ਡਾਇਨਾਮਿਕ 29 ਦੇ ਤਰੀਕੇ ਨਾਲ ਫਿਰ ਡਰ ਵੀ ਲੱਗਦਾ ਸੀ ਤੇ ਮੈਂ ਕਿਹਾ ਕਿਸੇ ਹੋਰ ਬੱਚੇ ਦੀ ਵਜ੍ਹਾ ਮੈਂ ਆਪਣੇ ਬੇਟਰ ਨੂੰ ਨਾਲ ਬਿਠਾਵਾਂਗਾ ਤੇ ਮੈਂ ਬੜੀ ਡਿਸਪਲੇ ਕਰਦਾ ਸੀ ਪਟੇਲਾ ਹਵਾਈ ਏਡੇ ਦੇ ਉੱਪਰ ਜੀ ਤੇ ਇਹੀ ਸੀਗਾ ਵੀ ਇਕੱਠੇ ਜਾਵਾਂਗੇ ਜੇ ਗਏ ਤਾਂ ਬਟ ਉਹਨੂੰ ਪੈਦਾ ਕੀਤਾ ਇਹਦੇ ਵਿੱਚ ਜੋ ਜਜ਼ਬਾ ਜੋ ਦ ਫੀਅਰ ਆਫ ਫਲਾਈਂਗ ਵੈਂਟ ਅਵੇ ਐਕਚੁਅਲੀ ਬਿਫੋਰ ਹੀ ਜੁਆਇੰਡ ਹੀ ਵਾਸ ਅਵੇਅਰ ਕਿ ਮੈਂ ਕਿਦਾਂ ਉਡਾਣਾ ਜਾ ਐਂਡ ਹੀ ਕੇਮ ਫਰਸਟ ਇਨ ਫਲਾਈਟ ਕਿ ਅਜੇ ਇਹ ਇਹਨੇ ਹੈਲੀਕਾਪਟਰ ਇਹ ਟ੍ਰਾਂਸਪੋਰਟ ਜੁਆਇਨ ਕਰਨ ਦੀ ਬਜਾਏ ਫਰਸਟ ਇਨ ਫਲਾਈਂਗ ਆਇਆ ਦਾ ਫਾਈਟਰ ਪਲੇਨ ਸਰ ਸਾਡੇ ਹਾਲਕੇ ਤੇ ਤੁਹਾਨੂੰ ਪਤਾ ਹੋਟੀ ਲਾਈਨ ਹੈਗੀ ਸਾਡੇ ਹਾਲਕੇ ਗਲੈਂਟਰੀ ਬਾਰਡ ਪਹਿਲਾਂ ਮਿਲਿਆ ਕਿਸੇ ਨੂੰ ਨਹੀਂ ਏਅਰ ਫੋਰਸ ਦਾ ਨਾਮ ਮਿਲਿਆ ਜੀ ਬਾਕੀ ਆਰਮੀ ਵਾਲੇ ਤਾਂ ਬਹੁਤ ਮਿਲੇ ਹੋਣਗੇ ਵਿੱਚ ਮੈਨੂੰ ਮੈਨੂੰ ਆਈਡੀਆ ਨਹੀਂ ਹੈਗਾ ਬਟ ਫਾਈਟਰ ਪਾਇਲਟ ਨੂੰ ਇਹ ਪਹਿਲੀ ਵਾਰ ਮਿਲਿਆ ਪੰਜਾਬ ਦੇ ਵਿੱਚ ਪੰਜਾਬ ਪੰਜਾਬ ਨਹੀਂ ਆਪਣਾ ਰਾਜਪੁਰਾ ਦਾ ਦੱਸੋ ਪੰਜਾਬ ਦੇ ਵਿੱਚ ਤਾਂ ਹੈਗੇ ਸਾਡੇ ਨਿਰਮਲਜੀਤ ਸਿੰਘ ਸੇਖੋਂ ਸੀ ਜੀ ਪਰਮਵੀਰ ਚੱਕਰ 1975 ਦੇ ਵਿੱਚ ਉਸ ਤਰ੍ਹਾਂ ਤਾਂ ਬਹੁਤ ਮਿਲੇ ਨੇ ਬਟ ਆਪਣੇ ਰਾਜਪੁਰਾ ਏਰੀਆ ਦਾ ਜੰਗਸਟਰ ਜੰਗਸਟਰ ਦੀ ਕਰਦਾ ਜੰਗਸਟਰ ਵਾਲੇ ਹਾਂ ਯੰਗਸਟਰ ਸਾਡੇ ਰਪਾਲ ਜੀ ਨੂੰ ਮਿਲਿਆ ਹੈ ਗੈਲੈਂਟਰੀ ਅਵਾਰਡ ਮਿਲੇ ਰਹੀ ਜੀ ਦੇਖੋ ਤਾਂ ਮੈਨੂੰ ਬਹੁਤ ਬਹੁਤ ਕੰਗratulations ਹੈ ਅਨੰਦ ਇਸ ਤੋਂ ਮੈਂ ਤਾਂ ਹਰ ਮੀਂਹ ਦੀ ਦਰਸ਼ਕਨਾ ਪੁਲਿਸ ਵਾਲੇ ਤਾਂ ਬਹੁਤ ਹੁੰਗੇ ਜੀ ਪੁਲਿਸ ਵਾਲੇ ਨੇ ਤਾਂ ਬਹੁਤ ਮਿਲਿਆ ਐਂਡ ਏਵਰੀ ਗੈਲੈਂਟਰੀ ਅਵਾਰਡ ਹਾਸ ਗਾਟ ਅ ਮੀਨਿੰਗ ਇਟਸ ਇਟਸ ਏਨ ਆਨਰ ਇਟਸ ਏਨ ਆਨਰ ਕੱਲ੍ਹ ਕੇ ਗੈਲੈਂਟਰੀ ਅਵਾਰਡ ਮਿਲਿਆ ਜੀ ਇਹਨਾਂ ਵੱਲ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਦੇਖੋ ਅੱਜ ਸਾਡੇ ਲਈ ਬਹੁਤ ਹੀ ਖੁਸ਼ੀ ਦੀ ਗੱਲ ਹੈ ਔਰ ਖੁਸ਼ੀ ਵਾਲਾ ਦਿਨ ਹੈ ਕਿ ਅੱਜ ਸਾਡੇ ਰਾਜਪੁਰੇ ਦੇ ਨੌਜਵਾਨ ਬੱਚੇ ਅਮਨਦੀਪ ਜੀ ਨੂੰ ਅੱਜ ਗੈਲੈਂਟਰੀ ਅਵਾਰਡ ਤਾ ਰਾਜਪੁਰੇ ਚ ਸਾਰਿਆਂ ਲਈ ਸਾਡੇ ਲਈ ਇੱਕ ਬਹੁਤ ਹੀ ਵੱਡੀ ਅਚੀਵਮੈਂਟ ਹੈ ਔਰ ਦੂਸਰਾ ਦਿਹੋਤ ਫੈਮਿਲੀ ਸਾਰੀ ਹੀ ਦੇਸ਼ ਦੀ ਸੇਵਾ ਲਈ ਲੱਗੀ ਹੋਈ ਹੈ ਜਿਵੇਂ ਇਹਨਾਂ ਨੇ ਦੱਸਿਆ ਕਿ ਸਾਡੇ ਦਾਦਾ ਜੀ ਤੋਂ ਲੈ ਕੇ ਉਸ ਤੋਂ ਬਾਅਦ ਫਾਦਰ ਸਾਹਿਬ ਔਰ ਖੁਦੇ ਬੱਚੇ ਸਾਡੇ ਔਰ ਇਹਨਾਂ ਦੀ ਵਾਈਫ ਵੀ ਇਸੇ ਲਾਈਨ ਚ ਨੇ ਤਾਂ ਇੱਕ ਇਹ ਪਰਿਵਾਰ ਜਿਵੇਂ ਕਹੂੰ ਨਾ ਪੂਰਾ ਪਰਿਵਾਰ ਦੇਸ਼ ਪ੍ਰਤੀ ਸਮਰਪਿਤ ਹੈ ਔਰ ਇਹਨਾਂ ਦੀ ਅਚੀਵਮੈਂਟ ਲਈ ਅੱਜ ਜਿਹੜਾ ਰਾਸ਼ਟਰਪਤੀ ਅਵਾਰਡ ਅਨਾਊਂਸ ਹੋਇਆ ਤਾਂ ਬਹੁਤ ਹੀ ਖੁਸ਼ੀ ਆ ਦੇ ਲਈ ਅਸੀਂ ਸਾਰਿਆਂ ਨੂੰ ਬਹੁਤ-ਬਹੁਤ ਵਧਾਈ ਦਿੰਨੇ ਆ ਜਿੱਦੋਂ ਸਾਨੂੰ ਕੱਲ ਪਤਾ ਲੱਗਿਆ ਤਾਂ ਸਾਥੋਂ ਰਿਹਾ ਨਹੀਂ ਗਿਆ ਇਹਨਾਂ ਨੇ ਕਿਹਾ ਕਿ ਅਸੀਂ ਆਨੇ ਆ ਮੈਂ ਕਿਹਾ ਨਹੀਂ ਸਾਡੇ ਲਈ ਬੜਾ ਪ੍ਰਾਊਡ ਹੈ ਤਾਂ ਅਸੀਂ ਖੁਦ ਆਵਾਂਗੇ ਤੇ ਅੱਜ ਅਸੀਂ ਚੱਲ ਕੇ ਬੱਚੇ ਨੂੰ ਕੰਗ੍ਰੈਟਸ ਕਹਿਣ ਆਇਆ ਔਰ ਬlesing ਵੀ ਦੇਣ ਆਇਆ ਕਿ ਬਾਬਾ ਜੀ ਇਹਨਾਂ ਇਸ ਪਰਿਵਾਰ ਤੇ ਹਮੇਸ਼ਾ ਮੇਰ ਭਰਿਆ ਹੱਥ ਰੱਖਣ ਔਰ ਹਮੇਸ਼ਾ ਦੇਸ਼ ਦੀ ਸੇਵਾ ਕਰਨ ਕੀ ਸੰਦੇਸ਼ ਦੇਣਾ ਚਾਹੋਗੇ ਆਪਣੇ ਰਾਜਪੁਰ ਦੇ ਖਾਸ ਕਰ ਯੂਥ ਨੂੰ ਦੇਖੋ ਮੈਂ ਰਾਜਪੁਰੇ ਦੇ ਯੂਥ ਲਈ ਕਹੂੰਗੀ ਕਿ ਅੱਜ ਸਾਨੂੰ ਇਸ ਸਾਰੇ ਯੂਥ ਨੂੰ ਸਾਡੇ ਬੱਚੇ ਅਮਨਦੀਪ ਜੀ ਨੂੰ ਇੱਕ ਆਪਣਾ ਪ੍ਰੇਰਨਾ ਸਰੋਤ ਮੰਨ ਕੇ ਸਾਨੂੰ ਅੱਗੇ ਚੱਲਣਾ ਚਾਹੀਦਾ ਹੈ ਅੱਜਕੱਲ ਜਿਹੜਾ ਯੂਥ ਸਾਡਾ ਨਸ਼ਿਆਂ 'ਚ ਪੈ ਰਿਹਾ ਹੈ ਵੀ ਕੁਝ ਨਹੀਂ ਹੈ ਉਸ ਤੋਂ ਚ ਜ਼ਿੰਦਗੀਆਂ ਬਰਬਾਦ ਹੈ ਹੋਰ ਕੁਝ ਵੀ ਨਹੀਂ ਹੈ ਸਾਨੂੰ ਬੱਚਿਆਂ ਨੂੰ ਜੇ ਅਸੀਂ ਆਪਦੀ ਕੋਈ ਇੱਕ ਟਾਰਗੇਟ ਧਾਰ ਲਈਏ ਕਿ ਅਸੀਂ ਇਹ ਕਰਨਾ ਹੈ ਤਾਂ ਅਸੀਂ ਕਰ ਸਕਦੇ ਹਾਂ ਕਿਉਂਕਿ ਯੂਥ ਹੀ ਸਾਡਾ ਅੱਗੇ ਫਿਊਚਰ ਹੈ ਯੂਥ ਸਾਡਾ ਇੱਕ ਅੱਛੀ ਲਾਈਨ 'ਚ ਅੱਛੀ ਦਿਸ਼ਾ ਨਿਰਦੇਸ਼ ਅਨੁਸਾਰ ਚੱਲੇਗਾ ਤਾਂ ਸਾਡਾ ਯੂਥ ਹੀ ਸਾਡੇ ਦੇਸ਼ ਨੂੰ ਸੰਭਾਲੇਗਾ ਜਿਵੇਂ ਇਹਨਾਂ ਦੇ ਫਾਦਰ ਸਾਹਿਬ ਸਕੂਲ ਚਲਾ ਰਹੇ ਨੇ ਅੱਛੀ ਐਜੂਕੇਸ਼ਨ ਦੇ ਰਹੇ ਨੇ ਤਾਂ ਮੈਂ ਕਹਿੰਨੀ ਆ ਬਹੁਤ ਅੱਛਾ ਹੈ ਕਿ ਯੂਥ ਨੂੰ ਵੀ ਸਾਡੇ ਨੂੰ ਅੱਛੇ ਰਸਤੇ ਤੇ ਚੱਲਣਾ ਚਾਹੀਦਾ ਕੁਝ ਜੇ ਸਾਨੂੰ ਨੌਲੇਜ ਦੀ ਜ਼ਰੂਰਤ ਹੈ ਮੈਂ ਕਹਿੰਨੀ ਆ ਇਸ ਪਰਿਵਾਰ ਤੋਂ ਲੋ ਕਿ ਦੇਸ਼ ਦੀ ਸੇਵਾ ਕੀਤੀ ਜਾਂਦੀ ਹੈ ਕਿੱਦਾਂ ਕੀਤੀ ਜਾਂਦੀ ਹੈ ਕੋਈ ਇਸ ਤਰ੍ਹਾਂ ਦਾ ਹੀ ਪ੍ਰੋਗਰਾਮ ਬਣ ਸਕਦਾ ਜਿਵੇਂ ਇਹਨਾਂ ਨੂੰ ਨੌਲੇਜ ਆਗੇ ਇਸ ਦੀ ਮੈਂ ਫੀਲ ਦੀ ਕਾਲਜ ਦੇ ਵਿੱਚ ਯੂਨੀਵਰਸਿਟੀ ਦੇ ਵਿੱਚ ਜਾਂ ਇੱਥੇ ਸਕੂਲਾਂ ਦੇ ਵਿੱਚ ਇਹਨਾਂ ਦਾ ਲੈਕਚਰ ਕਰਾਇਆ ਜਾਂਦਾ ਦੇਖੋ ਇਹ ਹਾਲੇ ਬਹੁਤ ਬਿਜ਼ੀ ਨੇ ਸਿਰਫ 2 ਦਿਨਾਂ ਲਈ ਆਏ ਨੇ ਅੱਜ ਹਾਂ ਅਸੀਂ ਅੱਜ ਇਹਨਾਂ ਦਾ ਜਿਵੇਂ ਕਹਿੰਦੇ ਵੈਲਿਊਏਬਲ ਟਾਈਮ ਲਿੱਤਾ ਹੈ ਤਾਂ ਇਹਨਾਂ ਨੂੰ ਤਾਂ ਨਹੀਂ ਇਹਨਾਂ ਦੇ ਫਾਦਰ ਸਾਹਿਬ ਦਾ ਅਸੀਂ ਜ਼ਰੂਰ ਟਾਈਮ ਲਵਾਂਗੇ ਜਿੱਥੇ ਅਸੀਂ ਇੱਕ ਯੂਥ ਦੇ ਅੱਗੇ ਇੱਕ ਇਹਨਾਂ ਦਾ ਲੈਕਚਰ ਕਰਵਾ ਸਕੀਏ ਤਾਂ ਕਿ ਯੂਥ ਨੂੰ ਜਿਹੜਾ ਹਾਂ ਕਿ ਯੂਥ ਨੂੰ ਅੱਛੇ ਰਸਤੇ ਤੇ ਪਾਇਆ ਜਾਵੇ ਬਾਕੀ ਜਿਦੋਂ ਸਾਡਾ ਬੱਚਾ ਅਮਨਦੀਪ ਜੀ ਅਗਲੀ ਵਾਰ ਆਣਗੇ ਮੈਂ ਇਹ ਕਹਿੰਨੀ ਆ ਪ੍ਰਾਈਜ਼ ਲੈ ਕੇ ਦੇਖੋ ਮੰਮੀ ਪਾਪਾ ਕੋਲੇ ਤਾਂ ਪ੍ਰਾਈਜ਼ ਲੈ ਕੇ ਆਣਗੇ ਜਾਂ ਨਹੀਂ ਤੋ ਸਾਡੇ ਰਾਜਪੁਰੇ ਲਈ ਅਸੀਂ ਇੱਕ ਵੱਡੀ ਅਚੀਵਮੈਂਟ ਹੋ ਗਈ ਉਦੋਂ ਅਸੀਂ ਇੱਕ ਮੈਂ ਕਹੂੰਗੀ ਅਸੀਂ ਵੱਡਾ ਗ੍ਰੈਂਡ ਵੈਲਕਮ ਕਰਾਂਗੇ ਮੈਡਮ ਇੱਕ ਗਨ ਹੋਰ ਜਿਵੇਂ ਕਿ ਇਹਨਾਂ ਨੂੰ ਗੈਲੈਂਟਰੀ ਵਾਰਡ ਮਿਲਿਆ ਹੈ ਤੁਸੀਂ ਪੰਜਾਬ ਸਰਕਾਰ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੂੰ ਵੀ ਦੱਸੋਗੇ ਵੀ ਸਾਡੇ ਰਾਜਪੁਰੇ ਦੇ ਵਿੱਚ ਇੰਨੀ ਵੱਡੀ ਅਚੀਵਮੈਂਟ ਲੈ ਕੇ ਇੱਕ ਨੌਜਵਾਨ ਜਿਹੜਾ ਹੈ ਅੱਜ ਗੈਲੈਂਟਰੀ ਵਾਰਡ ਲੈ ਕੇ ਆਇਆ ਰਾਸ਼ਟਰਪਤੀ ਵੀ ਉਹਨੂੰ ਪੰਜਾਬ ਸਰਕਾਰ ਵੱਲੋਂ ਵੀ ਕੋਈ ਨਾ ਕੋਈ ਸਨਮਾਨਿਤ ਜੀ ਬਿਲਕੁਲ ਜੀ ਮੈਂ ਅੰਦਰ ਬੈਠੇ ਹੀ ਸੋਚ ਰਹੀ ਸੀ ਕਿ ਅੱਜ ਹੀ ਮੈਂ ਆਪਣਾ ਇੱਕ ਆਪਣੇ ਵੱਲੋਂ ਇੱਕ ਲੈਟਰ ਸੀਐਮ ਸਾਹਿਬ ਨੂੰ ਲਿਖੂੰਗੀ ਕਿ ਸਾਡੇ ਲਈ ਰਾਜਪੁਰੇ ਲਈ ਬੜੇ ਪ੍ਰਾਊਡ ਦੀ ਗੱਲ ਹੈ ਕਿ ਸਾਡੇ ਬੱਚੇ ਨੂੰ ਗਲੈਂਟਰੀ ਅਵਾਰਡ ਮਿਲਿਆ ਤਾਂ ਉਸ ਤੋਂ ਬਾਅਦ ਇਹਨਾਂ ਤੋਂ ਹੀ ਟਾਈਮ ਲੈ ਕੇ ਜਦੋਂ ਇਹ ਹੋਣਗੇ ਇੱਥੇ ਰਾਜਪੁਰਾ ਵਿੱਚ ਅਵੇਲੇਬਲ ਹੋਣਗੇ ਤਾਂ ਮੇਰੀ ਕੋਸ਼ਿਸ਼ ਰਹੂਗੀ ਕਿ ਪੂਰੀ ਫੈਮਿਲੀ ਨੂੰ ਮੈਂ ਸੀਐਮ ਸਾਹਿਬ ਨੂੰ ਮਿਲਵਾ ਕੇ ਉਹਨਾਂ ਤੋਂ ਵੀ ਇਹਨਾਂ ਨੂੰ ਮਤਲਬ ਥੈਂਕ ਕਰਾ ਕੇ ਲਿਆਵਾਂ ਹਸਨਵਾਣਿਤ ਕਰਵਾ ਕੇ ਲਿਆਵਾਂ ਠੀਕ ਹੈ ਮੈਮ ਥੈਂਕ ਯੂ ਥੈਂਕ ਯੂ ਮੈਮ ਥੈਂਕ ਯੂ ਥੈਂਕ ਯੂ